ਮਹਾਰਾਜ ਆਪ ਰੱਬ ਦਾ ਰੂਪ ਹੋ ਕੇ ਇਹ ਗੱਲ ਕਹਿੰਦੇ ਨੇ ਕਿ ਮੈਂ ਤੇ ਇੱਕ ਬੁੱਤ ਹਾਂ, ਜਿਵੇਂ ਮੈਨੂੰ ਦੀਨ ਦੁਨੀ ਦਾ ਬਾਦਸ਼ਾਹ ਸੱਚੇ ਪਿਤਾ ਪਰਮੇਸ਼ਰ ਬੁਲਾਉਂਦਾ ਹੈ, ਉਵੇਂ ਮੈਂ ਬੋਲਦਾ ਕਿ ਅਸੀਂ ਕਿਹੜੇ ਬਾਗ ਦੀਆਂ ਮੂਲੀਆਂ ਕਿ ਅਸੀਂ ਆਖੀਏ ਕਿ ਅਸੀਂ ਬਹੁਤ ਵੱਡੇ ਵਿਦਵਾਨ ਹਾਂ। ਗੁਰੂ ਪਿਆਰੇ ਖਾਲਸਾ ਜੀ, ਇਸ ਜੀਵਾ ਦੇ ਵਿੱਚੋਂ ਕੋਈ ਇਹੋ ਜਿਹਾ ਲਫ਼ਜ਼ ਨਿਕਲ ਗਿਆ ਹੋਵੇ ਜਿਸ ਦੇ ਨਾਲ ਕਿਸੇ ਸਤਿਕਾਰਯੋਗ ਬਜ਼ੁਰਗ ਦੇ, ਮਾਤਾ ਦੇ, ਵੀਰ ਦੇ, ਭੈਣ ਦੇ, ਛੋਟੇ ਬੱਚੇ ਜਾਂ ਛੋਟੀ ਬੱਚੀ ਦੇ, ਕਿਸੇ ਪ੍ਰਬੰਧਕ ਕਮੇਟੀ ਦੇ, ਗੁਰੂ ਪਿਆਰੇ ਖਾਲਸਾ ਜੀ।
ਸਾਹਿਬ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੇਜਰ ਸਾਹਿਬ, ਜਿਹੜੇ ਇੱਥੇ ਗੁਰਦੁਆਰਾ ਟੱਕਰ ਸਾਹਿਬ ਦੇ ਇਤਿਹਾਸ ਦੀ ਜਾਣਕਾਰੀ ਦਿਓ ਜੀ।
ਗੁਰਦੁਆਰਾ ਸ਼ਹੀਦੀ ਪਾਟਕ ਟੱਕਰ ਸਾਹਿਬ, ਅੱਜ ਦੇ ਦਿਨ 34 ਸਿੰਘ ਜਦੋਂ Dharm yuddh morcha ਲੱਗਾ ਸੀ, ਅੱਜ ਦੇ ਦਿਨ ਉਸ ਵੇਲੇ ਜਦੋਂ ਅੰਮ੍ਰਿਤਸਰ ਜੇਲ੍ਹ ਤੋਂ ਦੂਜੀ ਜੇਲ੍ਹ ਤੇ ਲਿਜਾਂਦਿਆਂ ਹੋਇਆਂ, ਜਿੱਥੇ ਪੜਾਅ ਦਰ ਪੜਾਅ ਲੰਘਦੇ ਹੋਏ ਜਦੋਂ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਦਾ ਗੇਟ ਲੰਘ ਕੇ ਅੱਗੇ ਫਾਟਕ ਤੇ 34 ਸਿੰਘਾਂ ਦਾ ਜਥਾ ਪੁੱਜਾ, ਉਸ ਵੇਲੇ ਦੀ ਜੋ ਡਿਊਟੀ ਫਾਟਕਾਂ ਦੇ ਉੱਤੇ ਸੀ, ਉਹਨਾਂ ਵੱਲੋਂ ਫਾਟਕ ਨਾ ਬੰਦ ਹੋਣ ਕਰਕੇ ਸਿੰਘਾਂ ਨੇ ਧਰਮ ਯੁੱਧ ਦੀ ਤਿਆਰੀ ਤੇ ਅਰਦਾਸ ਕੀਤੀ ਹੋਣ ਕਰਕੇ ਨਾ ਰੁਕਦੇ ਹੋਏ ਇਸ ਅਸਥਾਨ ਤੋਂ ਜਦੋਂ ਲੰਘਣ ਲੱਗੇ ਤੇ ਟ੍ਰੇਨ ਆਈ। ਟ੍ਰੇਨ ਦੀ ਟੱਕਰ ਦੇ ਨਾਲ 34 ਸਿੰਘ ਸ਼ਹੀਦ ਹੋਏ। ਸ਼ਹੀਦ ਸਿੰਘ ਹੋਣ ਦੇ ਨਾਂ ਤੋਂ ਬਾਅਦ ਇਸ ਅਸਥਾਨ ਦੇ ਉੱਤੇ ਸ਼ਹੀਦਾਂ ਸਿੰਘਾਂ ਦੀ ਯਾਦ ਵਿੱਚ, ਸ਼ਹੀਦਾਂ ਸਿੰਘਾਂ ਦੇ ਨਾਂ ਦੇ ਉੱਤੇ ਗੁਰਦੁਆਰਾ ਟੱਕਰ ਸਾਹਿਬ ਬਣਾਇਆ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਿੱਖ ਸੰਗਤ ਦੇ ਸਹਿਯੋਗ ਦੇ ਨਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਵੱਲੋਂ ਹਰ ਸਾਲ ਦੀ ਤਰ੍ਹਾਂ ਇਹਨਾਂ 34 ਸਿੰਘਾਂ ਨੂੰ ਜਿੱਥੇ ਯਾਦ ਕੀਤਾ ਜਾਂਦਾ ਹੈ, ਉੱਥੇ ਇਹਨਾਂ ਦੇ ਪਰਿਵਾਰਾਂ ਨੂੰ ਸੱਦ ਕਰਕੇ ਉਹਨਾਂ ਦਾ ਮਾਨ ਸਨਮਾਨ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਵੱਲੋਂ ਕੀਤਾ ਜਾਂਦਾ ਹੈ, ਕਿਉਂਕਿ ਜੇਕਰ ਆਪਾਂ ਇਹਨਾਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਮਨ ਦਾ ਮਾਨ ਸਨਮਾਨ ਕਰਦੇ ਰਵਾਂਗੇ ਤੇ ਆਉਣ ਵਾਲੀਆਂ ਨਸਲਾਂ, ਆਉਣ ਵਾਲੇ ਬੱਚਿਆਂ ਦੇ ਭਵਿੱਖ ਵਿੱਚ ਤਾਂ ਹੀ ਪਤਾ ਲੱਗ ਸਕਦਾ ਏ ਕਿ ਸਾਡਿਆਂ ਵੱਡਿਆਂ ਵਡੇਰਿਆਂ ਨੇ ਧਰਮ ਯੁੱਧ ਮੋਰਚੇ ਦੇ ਵਿੱਚ ਸ਼ਹੀਦੀ ਪਾਈ ਸੀ। ਇਸ ਕਰਕੇ ਅੱਜ ਦੇ ਦਿਨ ਇੱਥੇ ਸ਼ਹੀਦ ਹੋਏ ਸਿੰਘਾਂ ਦੇ ਪ੍ਰੋਗਰਾਮ ਨੂੰ ਮੁੱਖ ਰੱਖਦੇ ਹੋਏ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਵੱਲੋਂ ਪਰਸੋਂ ਤੋਂ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਦੇ ਪ੍ਰਬੰਧ ਵੱਲੋਂ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਗਏ। ਅੱਜ ਭੋਗ ਪਿਆ। ਭੋਗ ਤੋਂ ਉਪਰੰਤ ਰਾਗੀ ਸਿੰਘ, ਰਾਗੀ ਸਿੰਘਾਂ ਤੋਂ ਬਾਅਦ ਕਵੀਸ਼ਰੀ ਜਥਾ ਲੱਗਾ ਏ। ਗੁਰੂ ਕੀਆਂ ਸਿੱਖ ਸੰਗਤ ਆਉਣ ਵਾਸਤੇ ਹਰੇਕ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ। ਪ੍ਰਬੰਧਾਂ ਨੂੰ ਮੁੱਖ ਰੱਖਦਿਆਂ ਹੋਇਆਂ ਸਾਰੇ ਹੀ ਜਿੰਨੇ ਵੀ ਇਸ ਘਰ ਦੇ ਉੱਤੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਆਈ ਏ, ਸ੍ਰੀ ਦਰਬਾਰ ਸਾਹਿਬ ਤਰਨਤਾਰਨ ਵੱਲੋਂ ਜੀ ਆਇਆਂ ਨੂੰ, ਕਦਮ ਕਦਮ ਆਪ ਜੀ ਦਾ ਸਿਰ ਮੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਮੌਜੂਦ ਹਾਂ, ਜਿੱਥੇ ਫਾਟਕ ਹੈ ਟੱਕਰ ਸਾਹਿਬ। ਟੱਕਰ ਸਾਹਿਬ ਦਾ ਕੀ ਇਤਿਹਾਸ ਆ, ਸਾਰੀ ਸੰਗਤ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਨੇਜਰ ਸਾਹਿਬ ਹੋਣਾਂ ਨੇ ਸਾਡੀ ਵੀਡੀਓ ਦੇ ਵਿੱਚ ਜਾਣਕਾਰੀ ਦੇ ਦਿੱਤੀ ਹੈ। ਇਸ ਟੱਕਰ ਸਾਹਿਬ ਗੁਰਦੁਆਰਾ ਜਿਹੜਾ ਹੈ, ਇਸ ਫਾਟਕ ਦੇ ਉੱਪਰ 34 ਸਿੰਘ ਸ਼ਹੀਦ ਹੋਏ ਸਨ ਧਰਮ ਯੁੱਧ ਮੋਰਚੇ ਦੇ ਵਿੱਚ। ਅੱਜ ਉਸ ਪਰਿਵਾਰ ਦੇ ਵਿੱਚੋਂ ਸਾਡੇ ਨਾਲ ਇੱਕ ਭੈਣ ਜੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹ ਭੈਣ ਜੀ, ਅੱਜ ਗੁਰਦੁਆਰਾ ਟੱਕਰ ਸਾਹਿਬ ਵਿੱਚ ਤੁਸੀਂ ਮੌਜੂਦ ਹੋ।
ਹਾਂਜੀ।
ਇਹ ਤੁਹਾਡੇ ਪਰਿਵਾਰ ਦੇ ਵਿੱਚੋਂ ਕੌਣ ਸਨ ਜਿਨ੍ਹਾਂ ਨੇ ਇਸ ਸ਼ਹਾਦਤ ਦਾ ਜਾਮ ਪੀਤਾ ਹੈ?
ਹਾਂਜੀ, ਮੇਰਾ ਨਾਮ ਪਵਨਦੀਪ ਕੌਰ ਹੈ। ਮੇਰੇ ਦਾਦਾ ਜੀ ਸੀਗੇ, ਹਾਂਜੀ, ਜਿਨ੍ਹਾਂ ਨੇ ਜੋ ਇੱਥੇ ਸ਼ਹੀਦ ਹੋਏ ਸੀ ਰੇਲ ਹਾਦਸੇ ਦੇ ਵਿੱਚ 1982 ਵਿੱਚ। ਹਾਂਜੀ।
ਜੀ, ਤੇ ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ, ਇਹ ਵੀ ਸੰਗਤ ਨੂੰ ਦੱਸ ਦਿਓ।
ਹਾਂਜੀ, ਅਸੀਂ ਪਿੰਡ ਭੁੱਲਰ ਹੈ, ਹਲਕਾ ਨੂਰਮਹਿਲ, ਜ਼ਿਲ੍ਹਾ ਜਲੰਧਰ ਦੇ ਰਹਿਣ ਵਾਲੇ ਹਾਂ। ਹਾਂਜੀ।
ਇਹ ਤੁਹਾਡੇ ਦਾਦਾ ਜੀ ਨੇ ਧਰਮ ਯੁੱਧ ਮੋਰਚੇ ਦੇ ਵਿੱਚ ਸ਼ਹਾਦਤ ਦਿੱਤੀ, ਕਿਸ ਤਰ੍ਹਾਂ ਦਾ ਫਕਰ ਮਹਿਸੂਸ ਹੁੰਦਾ ਹੈ?
ਦੇਖੋ ਜੀ, ਮੈਂ ਤਾਂ ਉਸ ਟਾਈਮ ਮੇਰਾ ਤਾਂ ਜਨਮ ਨਹੀਂ ਸੀ ਹੋਇਆ, ਮੇਰਾ ਤਾਂ ਜਨਮ ਬਾਅਦ ਦੇ ਵਿੱਚ ਹੋਇਆ ਆ। ਮੇਰੇ ਦਾਦੀ ਜੀ, ਮੇਰੇ ਪਿਤਾ ਜੀ, ਮੇਰੇ ਮਾਤਾ ਜੀ ਸਾਨੂੰ ਉਹਨਾਂ ਦੀ ਸ਼ਹਾਦਤ ਦਾ ਸਾਰਾ ਇਤਿਹਾਸ ਸੁਣਾਉਂਦੇ ਹੁੰਦੇ ਆ ਤੇ ਜਦੋਂ ਅਸੀਂ ਸੁਣਦੇ ਆ ਉਹਨਾਂ ਤੋਂ ਉਹਨਾਂ ਦੀਆਂ ਗੱਲਾਂ ਦਾਦਾ ਜੀ ਬਾਰੇ ਕਿ ਉਹਨਾਂ ਨੇ ਸ਼ਹੀਦੀ ਇੱਥੇ ਦਿੱਤੀ ਆ, ਤੇ ਸਾਨੂੰ ਬਹੁਤ ਮਾਣ ਹੁੰਦਾ ਆ, ਬਹੁਤ ਹੀ ਫਕਰ ਮਹਿਸੂਸ ਹੁੰਦਾ ਆਪਣੇ ਪਰਿਵਾਰ ਤੇ, ਆਪਣੇ ਦਾਦਾ ਜੀ ਤੇ। ਤੇ ਅਸੀਂ ਹਰ ਸਾਲ ਇੱਥੇ ਆਉਂਦੇ ਆ, ਹਾਜ਼ਰੀ ਲਵਾਉਂਦੇ ਆ।
ਇਹ ਚੰਗੇ ਭਾਗ ਹੋਣ ਤੇ ਕਹਿੰਦੇ ਨੇ ਕਿ ਧਰਮ ਵਾਸਤੇ ਸ਼ਹਾਦਤ ਦਿੱਤੀ ਜਾਂਦੀ ਹੈ। ਜਿਸ ਤਰ੍ਹਾਂ ਤੁਹਾਡੇ ਵੱਡ ਵਡੇਰੇ, ਜਿਸ ਤਰ੍ਹਾਂ ਤੁਹਾਡੇ ਪੁਰਖੇ ਦਾਦਾ ਜੀ ਨੇ ਸ਼ਹਾਦਤ ਦਿੱਤੀ ਹੈ, ਤੇ ਇਸ ਕਰਕੇ ਪਰਿਵਾਰ ਨੂੰ ਕਿੰਨਾ ਕੁ ਮਾਣ ਮਹਿਸੂਸ ਹੈ ਅੱਜ ਉਹਨਾਂ ਦੀ ਸ਼ਹਾਦਤ ਦੇ ਉੱਪਰ?
ਦੇਖੋ ਜੀ, ਪਰਿਵਾਰ ਨੂੰ ਬਹੁਤ ਹੀ ਮਾਣ ਮਹਿਸੂਸ ਹੁੰਦਾ ਆ। ਮੇਰੇ ਪਿਤਾ ਜੀ ਗੁਰਦੀਪ ਸਿੰਘ ਭੁੱਲਰ ਹਲਕਾ ਨੂਰਮਹਿਲ ਤੋਂ ਐਮਐਲਏ ਰਹੇ ਨੇ। ਉਹ ਵੀ ਉਸ ਟਾਈਮ ਛੋਟੇ ਸੀ ਜਦੋਂ ਦਾਦਾ ਜੀ ਨੇ ਸ਼ਹਾਦਤ ਦੇ ਦਿੱਤੀ। ਉਹਨਾਂ ਨੇ ਫਿਰ ਉਸ ਤੋਂ ਬਾਅਦ ਉਹ ਆਪ ਵੀ ਇਸ ਜਥੇਦਾਰ ਰਹੇ ਨੇ ਸ਼੍ਰੋਮਣੀ ਅਕਾਲੀ ਦਲ।
ਦੇ, ਤੇ ਉਹਨਾਂ ਨੇ ਵੀ ਬਹੁਤ ਹੀ ਦਾਦਾ ਜੀ ਦੇ ਨਾਮ ਨੂੰ ਰੌਸ਼ਨ ਕੀਤਾ, ਕਿਉਂਕਿ ਉਹ ਦਾਦਾ ਜੀ ਦੀਆਂ ਸਿੱਖਿਆਵਾਂ ਤੇ ਚੱਲੇ ਮੇਰੇ ਪਿਤਾ ਜੀ, ਸਾਡਾ ਸਾਰਾ ਪਰਿਵਾਰ, ਤੇ ਸਾਡਾ ਸਾਰਾ ਪਰਿਵਾਰ ਹੀ ਜਿਹੜਾ ਆ ਕਿ ਇਹ ਸ਼ਹਾਦਤ ਤੇ ਬਹੁਤ ਹੀ ਮਾਣ ਮਹਿਸੂਸ ਕਰਦਾ ਦਾਦਾ ਜੀ ਦੀ ਤੇ।
ਜੀ। ਇਹ ਕਿਸ ਤਰ੍ਹਾਂ ਲੱਗਦਾ ਹੈ ਭੈਣ ਜੀ, ਜਿਸ ਤਰ੍ਹਾਂ ਤੁਹਾਡੇ ਵੱਡ ਵਡੇਰਿਆਂ ਨੇ ਸ਼ਹਾਦਤ ਦਿੱਤੀ ਹੈ ਤੇ ਅੱਜ ਤੁਸੀਂ ਬਿਲਕੁਲ ਗੁਰਬਾਣੀ ਦੇ ਵਿੱਚ ਜਾਂ ਸਿੱਖੀ ਸਿਧਾਂਤਾਂ ਦੇ ਵਿੱਚ ਨਿਰਪੱਖ ਹੋ, ਜਿਹੜੇ ਸਾਡੇ ਬੱਚੇ ਸਿੱਖੀ ਨਾਲ ਟੁੱਟਦੇ ਜਾਂਦੇ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਅੱਜ ਕੱਲ੍ਹ ਇਹੀ ਮੈਸੇਜ ਦੇਣਾ ਚਾਹੂੰਗੀ ਮਾਂ-ਬਾਪ ਨੂੰ। ਸਭ ਤੋਂ ਪਹਿਲਾਂ ਮੈਂ ਕਹਿਣਾ ਚਾਹੂੰਗੀ ਕਿ ਮਾਂ-ਬਾਪ ਆਪਣੇ ਬੱਚਿਆਂ ਨੂੰ ਸਿੱਖਿਆ ਦੇਣ, ਗੁਰਬਾਣੀ ਨਾਲ ਜੋੜਨ, ਗੁਰਦੁਆਰਾ ਸਾਹਿਬ ਰੋਜ਼ਾਨਾ ਲੈ ਕੇ ਆਉਣ ਤੇ ਆਪਣਾ ਜਿਹੜਾ ਇਤਿਹਾਸ ਆ, ਸਿੱਖ ਇਤਿਹਾਸ ਆ, ਗੁਰੂਆਂ ਦਾ ਇਤਿਹਾਸ ਆ, ਗੁਰੂ ਗੋਬਿੰਦ ਸਿੰਘ ਜੀ ਦਾ ਇਤਿਹਾਸ ਆ, ਉਹ ਸਾਰਾ ਆਪਣੇ ਬੱਚਿਆਂ ਨੂੰ ਸੁਣਾਉਂਦੇ ਰਹਿਣ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਕਹਾਣੀਆਂ ਦੇ ਰੂਪ ਵਿੱਚ ਸੁਣਾ ਸਕਦੇ ਆ, ਕਿਤਾਬਾਂ ਲੈ ਕੇ ਦੇ ਸਕਦੇ ਆ, ਤਾਂ ਕਿ ਸਾਡੇ ਜਿਹੜੇ ਬੱਚੇ ਆ ਉਹ ਇਸ ਸਿੱਖ ਇਤਿਹਾਸ ਦੇ ਨਾਲ ਜੁੜੇ ਰਹਿਣ, ਕਿਉਂਕਿ ਸਾਨੂੰ ਆਪਣੇ ਇਤਿਹਾਸ ਤੇ ਬਹੁਤ ਹੀ ਮਾਣ ਮਹਿਸੂਸ ਆ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਚਾਰ ਸਾਹਿਬਜ਼ਾਦੇ ਆਪਣੇ ਸ਼ਹੀਦ ਕਰਵਾਏ ਆ। ਤੇ ਅੱਜ ਕੱਲ੍ਹ ਦੇ ਜਿਹੜੇ ਬੱਚੇ, ਅੱਜ ਕੱਲ੍ਹ ਦਾ ਯੂਥ ਆ, ਉਹ ਜ਼ਿਆਦਾ ਫੋਨ ਯੂਜ਼ ਕਰਦਾ ਹੈ, ਇੰਟਰਨੈਟ ਯੂਜ਼ ਕਰਦਾ ਆ, ਰੀਲਾਂ ਬਣਾਉਂਦੇ ਆ, ਤੇ ਪਰ ਉਹਨਾਂ ਨੂੰ ਇਸ ਚੀਜ਼ ਬਾਰੇ ਨੌਲੇਜ ਬਹੁਤ ਘੱਟ ਆ ਬੱਚਿਆਂ ਨੂੰ ਸਾਡੇ ਸਿੱਖ ਇਤਿਹਾਸ ਬਾਰੇ। ਤੇ ਮਾਂ-ਬਾਪ ਨੂੰ ਮੈਂ ਇਹੀ ਮੈਸੇਜ ਦਊਂਗੀ ਕਿ ਕਿਰਪਾ ਕਰਕੇ ਤੁਸੀਂ ਆਪਣੇ ਬੱਚਿਆਂ ਨੂੰ ਗੁਰਬਾਣੀ ਨਾਲ ਜੋੜੋ, ਸਿੱਖ ਇਤਿਹਾਸ ਦੇ ਨਾਲ ਜੋੜੋ, ਤਾਂ ਕਿ ਬੱਚੇ ਸਾਡੇ ਸਹੀ ਰਸਤੇ ਚੱਲ ਸਕਣ।
ਗੁਰੂ ਗੋਬਿੰਦ ਸਿੰਘ ਜੀ ਦੇ ਲਾਲਾਂ ਦੀ ਗੱਲ ਕੀਤੀ ਤੁਸੀਂ, ਉਹ ਸਾਡੇ, ਅਸੀਂ ਕਹਿ ਸਕਦੇ ਹਾਂ ਸਾਡੇ ਸਤਿਕਾਰਯੋਗ ਸਾਡੇ ਪੁਰਖੇ ਨੇ। ਉਹ ਉਸ ਤੋਂ ਬਾਅਦ ਅਸੀਂ ਗੱਲ ਕਰ ਲੈਂਦੇ ਹਾਂ ਕਿ ਇੱਥੇ ਸਾਡੇ ਪੁਰਖਿਆਂ ਨੇ ਬੰਦ ਬੰਦ ਕਟਵਾਏ, ਖੋਪੜੀਆਂ ਲੁਹਾਈਆਂ।
ਹਾਂਜੀ ਹਾਂਜੀ
ਉਸ ਤੋਂ ਬਾਅਦ ਤੁਹਾਡੇ ਦਾਦਾ ਜੀ ਦੀ ਵੀ ਸ਼ਹਾਦਤ ਹੁੰਦੀ ਆ, ਤੇ ਸਾਨੂੰ ਕੀ ਲੱਗਦਾ ਅੱਜ ਅਸੀਂ ਰੀਲਾਂ ਦੇ ਚੱਕਰਾਂ ਦੇ ਵਿੱਚ ਆਪਣੇ ਪੁਰਖਿਆਂ ਨੂੰ ਵਿਸਾਰੀ ਨਹੀਂ ਜਾ ਰਹੇ?
ਹਾਂਜੀ ਹਾਂਜੀ, ਬਿਲਕੁਲ ਅਸੀਂ ਵਿਸਾਰ ਰਹੇ ਹਾਂ ਅਸੀਂ, ਕਿਉਂਕਿ ਕੋਈ ਜੋੜ ਹੀ ਨਹੀਂ ਰਿਹਾ ਬੱਚਿਆਂ ਨੂੰ, ਅੱਜ ਕੱਲ੍ਹ ਦੇ ਯੂਥ ਨੂੰ ਕੋਈ ਜੋੜ ਨਹੀਂ ਰਿਹਾ ਨਾ, ਉਹਨਾਂ ਨੂੰ ਪਤਾ ਨਹੀਂ ਹੈ। ਜਿੱਦਾਂ ਹੁਣ ਮੇਰਾ ਜਨਮ ਬਾਅਦ ਵਿੱਚ ਹੋਇਆ, ਮੇਰੀਆਂ ਭੈਣਾਂ ਦਾ ਵੀ ਜਨਮ ਬਾਅਦ ਵਿੱਚ ਹੋਇਆ, ਸਾਨੂੰ ਕਿੱਦਾਂ ਪਤਾ ਲੱਗਾ? ਕਿਉਂਕਿ ਸਾਡੇ ਮਾਤਾ ਜੀ, ਮੇਰੇ ਦਾਦੀ ਜੀ ਸਾਨੂੰ ਉਹਨਾਂ ਦੀ ਸ਼ਹਾਦਤ ਬਾਰੇ ਦੱਸਦੇ ਰਹਿੰਦੇ ਸੀ ਕਿ ਉਹਨਾਂ ਨੇ ਇੱਦਾਂ ਸ਼ਹੀਦੀ ਪਾਈ ਆ ਤੇ ਗੁਰਬਾਣੀ ਨਾਲ ਜੁੜੋ, ਪਾਠ ਕਰੋ। ਤੇ ਇਹ ਚੀਜ਼ਾਂ ਮਾਂ-ਬਾਪ ਨੂੰ ਜਾਂ ਤਾਂ ਵੱਡੇ ਵਡੇਰਿਆਂ ਨੂੰ ਹੀ ਦੱਸਣੀਆਂ ਚਾਹੀਦੀਆਂ ਆਪਣੇ ਬੱਚਿਆਂ ਨੂੰ, ਤਾਂ ਹੀ ਜਿਹੜਾ ਬੱਚੇ ਆ ਉਹ ਸਮਝ ਸਕਣਗੇ ਸਾਰੀਆਂ ਚੀਜ਼ਾਂ ਨੂੰ, ਤਾਂ ਹੀ ਉਹਨਾਂ ਨੂੰ ਸਾਰਾ ਇਤਿਹਾਸ ਪਤਾ ਲੱਗੂਗਾ।
ਕੀ ਲੱਗਦਾ ਤੁਹਾਨੂੰ ਜੇ ਬਲੱਡ ਜਿਹੜਾ ਵੱਡਾ ਸਾਡਾ ਵਡੇਰਾ ਬਲੱਡ ਜਿਹੜਾ ਉਹ ਸਿੱਖੀ ਨਾਲ ਜੁੜਿਆ ਹੋਵੇ ਤੇ ਇਹ ਅਸਰ ਜਿਹੜਾ ਉਹਨਾਂ ਦੀ ਆਉਣ ਵਾਲੀ ਪੀੜ੍ਹੀ ਤੇ ਵੀ ਪੈਂਦਾ ਜੀ?
ਹਾਂਜੀ, ਬਿਲਕੁਲ ਪੈਂਦਾ ਆ ਜੀ, ਕਿਉਂਕਿ ਜੇ ਬੱਚਾ ਉਹੀ ਕਰਦਾ ਆ ਜੋ ਉਹਦੇ ਮਾਂ-ਬਾਪ ਕਰਦੇ ਆ, ਮਾਂ-ਬਾਪ ਨੂੰ ਦੇਖ ਕੇ ਹੀ ਅੱਗੇ ਵੱਧਦਾ ਆ, ਠੀਕ ਹੈ। ਬਾਕੀ ਬੱਚੇ ਦਾ ਆਪਣਾ ਦਿਮਾਗ ਹੁੰਦਾ, ਪਰ ਮਾਂ-ਬਾਪ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਉਹਨਾਂ ਨੂੰ ਸਹੀ ਰਾਸਤੇ ਲਈ ਗਾਈਡੈਂਸ ਤਾਂ ਦੇਣ ਪ੍ਰੋਪਰ, ਹੈ ਨਾ। ਸਿੱਖ ਹਿਸਟਰੀ ਬਾਰੇ ਦੱਸਿਆ ਜਾਵੇ, ਬੁੱਕਸ ਵਿੱਚ ਪੜ੍ਹਾਇਆ ਜਾਵੇ ਸਾਰਾ ਕੁਛ। ਇਹ ਪਹਿਲਾਂ ਸ਼ੁਰੂਆਤ ਘਰ ਤੋਂ ਹੋਣੀ ਚਾਹੀਦੀ ਹੈ।
ਸੋ ਸੰਗਤ ਜੀ, ਇਹ ਸਨ ਭੈਣ ਜੀ ਪਵਨਦੀਪ ਕੌਰ ਜੀ, ਜਿਹੜੇ ਜਲੰਧਰ ਤੋਂ ਸਨ, ਜਿਨ੍ਹਾਂ ਦੇ ਪੁਰਖਿਆਂ ਨੇ, ਜਿਨ੍ਹਾਂ ਦੇ ਦਾਦਾ ਜੀ ਨੇ ਸ਼ਹਾਦਤ ਜਿਹੜਾ ਜਾਮ ਪੀਤਾ ਇਸ ਸ਼ਹੀਦੀ ਫਾਟਕ ਦੇ ਉੱਪਰ।
ਠੀਕ ਹੈ।
ਉਹਨਾਂ ਨਾਲ ਗੱਲਬਾਤ ਕੀਤੀ। ਸਾਨੂੰ ਕਮੈਂਟ ਬਾਕਸ ਦੇ ਵਿੱਚ ਤੁਸੀਂ ਜ਼ਰੂਰ ਦੱਸਣਾ ਕਿ ਤੁਹਾਨੂੰ ਇਸ ਭੈਣ ਜੀ ਦੇ
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ
ਵਿਚਾਰ ਕਿਸ ਤਰ੍ਹਾਂ ਦੇ ਲੱਗੇ
ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਨੇ।
ਜੀ ਕੀ ਫਤਿਹ।
ਸਤਿਗੁਰੂ ਦੀ ਪਾਵਨ ਬਾਣੀ ਦਾ ਬਚਨ ਹੈ, ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੇ ਦੁਆਰ, ਮਤ ਹਰ ਪੂਛੇ ਕੌਣ ਹੈ, ਪਰਾ ਹਮਾਰੇ ਮਾਰ। ਜੋ ਸੂਰਾ ਤਿਸ ਹੀ ਹੋਏ ਮਰਨਾ, ਜੋ ਭਾਗੇ ਤਿਸ ਜੂਨੀ ਫਿਰਨਾ। ਸ਼ਹੀਦ ਹੋਣਾ ਬਹੁਤ ਔਖਾ ਹੈ, ਪਰ ਸਿੱਖ ਧਰਮ ਇੱਕ ਐਸਾ ਧਰਮ ਹੈ ਜਿਸ ਧਰਮ ਦੇ ਅੰਦਰ ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਸ਼ਹੀਦੀਆਂ ਹੋਈਆਂ। ਜਿਨ੍ਹਾਂ ਜਿਵੇਂ ਜਿਵੇਂ ਅਸੀਂ ਸ਼ਹੀਦੀਆਂ ਨੂੰ ਯਾਦ ਕਰਦੇ ਹਾਂ, ਸ਼ਹੀਦੀ ਦਿਹਾੜੇ ਮਨਾਉਂਦੇ ਹਾਂ, ਉਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਦੇ ਹਾਂ, ਤਿਵੇਂ ਤਿਵੇਂ ਇੱਕ ਰੁੱਖ ਦੇ ਫਲਣ ਦੀ ਤਰ੍ਹਾਂ ਉਹ ਸ਼ਹੀਦੀਆਂ ਜਿਹੜੀਆਂ ਨੇ ਦਿਨ ਬ ਦਿਨ ਫਲਦੀਆਂ ਨੇ। ਅੱਜ ਜਿਵੇਂ ਜਿਵੇਂ ਸ਼ਹੀਦੀ ਫਾਟਕ ਇਸ ਸਥਾਨ ਤੇ Dharm yuddh morcha ਦੇ ਸਮੂਹ 1982 ਦੇ ਸ਼ਹੀਦਾਂ ਦੇ ਪਰਿਵਾਰ ਆਉਂਦੇ ਨੇ ਤੇ ਉਹਨਾਂ ਪਰਿਵਾਰਾਂ ਤੋਂ ਇਹ ਬਿਲਕੁਲ ਚੇਤੇ ਆਉਂਦਾ ਹੈ ਕਿ ਕਿੰਨੀਆਂ ਵੱਡੀਆਂ ਕੁਰਬਾਨੀਆਂ ਨੇ ਜਿਨ੍ਹਾਂ ਪਰਿਵਾਰਾਂ ਨੇ ਉਸ Dharm yuddh morcha ਦੇ ਸ਼ਹੀਦਾਂ ਦੀਆਂ ਕੁਰਬਾਨੀਆਂ ਨੂੰ ਸਾਂਭ ਕੇ ਰੱਖਿਆ ਹੋਇਆ ਹੈ। ਅੱਜ ਆਪਣੇ ਵੱਡਿਆਂ ਨੂੰ ਚੇਤੇ ਕਰਦੇ ਨੇ। ਤੇ ਸਾਡੀ ਕੌਮ ਦੇ ਵਿੱਚ ਇੱਕ ਐਸਾ ਸਿਧਾਂਤ ਹੈ ਕਿ ਜਿਵੇਂ ਜਿਵੇਂ ਅਸੀਂ ਸ਼ਹੀਦੀਆਂ ਨੂੰ ਅੱਗੇ ਲੈ ਕੇ ਤੁਰੇ ਜਾਵਾਂਗੇ, ਸ਼ਹੀਦੀ ਦਿਹਾੜੇ ਮਨਾਈ ਜਾਵਾਂਗੇ, ਤਿਵੇਂ ਤਿਵੇਂ ਉਹ ਇੱਕ ਰੁੜ੍ਹਦੇ ਪਾਣੀ ਦੀ ਤਰ੍ਹਾਂ ਵੱਧਦੀਆਂ ਜਾਂਦੀਆਂ ਨੇ। ਸੋ ਇਸ ਤਰ੍ਹਾਂ ਜਿਹੜੀ ਸ਼ਹੀਦੀਆਂ ਇਸ ਸ਼ਹੀਦੀ ਫਾਟਕ ਤੇ ਹੋਈਆਂ, ਤਰਨਤਾਰਨ ਸਾਹਿਬ ਜੀ ਦੀ ਪਵਿੱਤਰ ਨਗਰੀ ਦੇ ਵਿੱਚ ਹੋਈਆਂ, ਅੱਜ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਹੈ। ਕਿਰਪਾ ਕਰਨ ਸਤਿਗੁਰੂ ਜੀ। ਉਹਨਾਂ ਪਰਿਵਾਰਾਂ ਨੂੰ ਬੇਨਤੀ ਹੈ ਕਿ ਆਪਣੇ ਵੱਡ ਵਡੇਰਿਆਂ ਦੀਆਂ ਕੁਰਬਾਨੀਆਂ ਨੂੰ ਸਾਂਭਣ ਦਾ ਯਤਨ ਕਰੋ ਅਤੇ ਅਗਾਂਹ ਤੋਂ ਅਗਾਂਹ ਇਹਦਾ ਪ੍ਰਚਾਰ ਤੇ ਪ੍ਰਸਾਰ ਜ਼ਰੂਰ ਕਰੋ। ਗੁਰੂ ਦੀ ਸਿੱਖੀ ਨੂੰ ਧਾਰਨ ਕਰੋ ਅਤੇ ਆਪਣੇ ਵੱਡ ਵਡੇਰਿਆਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਕਰਕੇ ਆਪਣਾ ਜੀਵਨ ਜਿਹੜਾ ਹੈ ਉਹ ਸਫਲਾ ਕਰੋ। ਇਹੋ ਹੀ ਸਮੂਹ ਸੰਗਤਾਂ ਨੂੰ ਬੇਨਤੀ ਹੈ ਅਤੇ ਨਾਲ ਹੀ ਬੇਨਤੀ ਹੈ ਕਿ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਅੰਮ੍ਰਿਤਧਾਰੀ ਹੋ ਕੇ ਆਪਣਾ ਜੀਵਨ ਸਫਲਾ ਕਰੋ ਤੇ ਵੱਡ ਵਡੇਰਿਆਂ ਦੀਆਂ ਕੁਰਬਾਨੀਆਂ, ਦਿਨ ਦਿਹਾੜੇ ਜਿਹੜੇ ਨੇ ਉਹਨਾਂ ਨੂੰ ਮਨਾ ਕਰਕੇ ਉਹਨਾਂ ਨੂੰ ਸਮਰਪਿਤ ਹੋਵੋ। ਇਹੋ ਹੀ ਸਾਰੀਆਂ ਸੰਗਤਾਂ ਨੂੰ ਦਾਸ ਵੱਲੋਂ ਬੇਨਤੀ ਹੈ। ਜਿੰਨੇ ਵੀ ਸ਼ਹੀਦਾਂ ਸਿੰਘਾਂ ਦੇ ਪਰਿਵਾਰ ਇਸ ਸ਼ਹੀਦੀ ਦਿਹਾੜੇ ਤੇ ਪਹੁੰਚੇ ਨੇ, ਸਾਰਿਆਂ ਨੂੰ ਅਸੀਂ ਸਮੁੱਚੇ ਪ੍ਰਬੰਧ ਵੱਲੋਂ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।